ਅੱਛਾ, ਫਾਇਰਿੰਗ ਹੋ ਐਮਐਲਏ ਕਿਹੜੀ ਪਾਰਟੀ ਦਾ?
ਆਮ ਪਾਰਟੀ ਦਾ।
ਆਮ ਆਦਮੀ ਪਾਰਟੀ।
ਕਿਹੜਾ ਰਾਜਾ? ਰਾਜੇ ਦੀ ਗੱਲ ਕਰਦੇ?
ਹਾਂਜੀ।
ਐਸਐਸਪੀ ਸਾਹਿਬ ਨੂੰ ਮਿਲੇ ਸੀ।
ਐਸਐਸਪੀ ਸਾਹਿਬ ਨੂੰ ਮਿਲੇ ਜੀ। ਐਸਐਸਪੀ ਸਾਹਿਬ ਨੇ ਸਾਡੇ ਹੁੰਦਿਆਂ ਫੋਨ ਕੀਤਾ ਡੀਐਸਪੀ ਨੂੰ ਵੀ ਇਹਨਾਂ ਨੇ ਫੜ ਕੇ ਕਾਰਵਾਈ ਕਰੋ, ਕੀ ਅਸੀਂ ਤੇਰੇ ਦੀ ਜ਼ਮੀਨ ਤੇ 45 ਲਾ ਤੇ ਝਗੜਾ ਤੇ ਪਰ ਕੋਈ ਕਾਰਵਾਈ ਨਹੀਂ ਹੋਈ। ਫਿਰ ਅਸੀਂ ਹਾਰ ਕੇ ਇੱਥੇ ਤੁਹਾਡੇ ਸ਼ਰਨ 'ਚ ਆਏ। ਸਾਡੇ ਨੂੰ 18/1 ਦੀ ਦਿੱਤੀ ਆ, ਜਿੱਦਾਂ ਸਾਡਾ ਕਮਾਲ ਆ 19 ਤਰੀਕ ਨੂੰ ਐਸਐਚਓ ਨੂੰ ਦਰਖਾਸਤ ਦਿੱਤੀ ਆ।
ਦਰਖਾਸਤ ਹੀ ਨਹੀਂ ਲਈ, ਦਰਖਾਸਤ ਹੀ ਨਹੀਂ ਲਈ।
ਜਿੱਦਾਂ ਗੰਨਾ ਵਾਇਆ ਉਦੋਂ ਡੀਐਸਪੀ ਦੇ ਗਏ ਦਫ਼ਤਰ ਤੇ ਡੀਐਸਪੀ ਦਾ ਲੀਡਰ ਨੇ ਸਾਡੇ ਕੋਲ ਦਰਖਾਸਤ ਹੀ ਨਹੀਂ ਲਈ। ਆਂਹਦਾ ਡੀਐਸਪੀ ਇੱਥੇ ਨਹੀਂ, ਮੈਂ ਦਰਖਾਸਤ ਨਹੀਂ ਲੈ ਸਕਦਾ।
ਜਿਹੜਾ ਤੁਸੀਂ ਕੁਛ ਉਹਨਾਂ ਪੁਰਾਣੀ
ਕੋਈ
ਕਾਗਜ਼ ਹੈ ਤਾਂ ਉਹ ਕੋਰਟ 'ਚ ਜਾਣ। ਦੇਖੋ, ਜੇ ਮਨਮੋਹਨ ਸਿੰਘ ਕੋਰਟ 'ਚ ਜਾਂਦਾ ਤੇ ਜੇ ਇਹਦੇ ਕੋਲ ਕਾਗਜ਼ ਪੱਤਰ ਹੈ, ਕੋਰਟ 'ਚ ਜਾਂਦਾ। ਜੇ ਉਹਨਾਂ ਕੋਲ ਵੀ ਹੈ ਤਾਂ ਕੋਰਟ 'ਚ ਜਾਣ, ਜੋ ਕੋਰਟ ਫੈਸਲਾ ਕਰਦਾ ਵਾ ਉਹ ਮਨਮੋਹਨ ਸਿੰਘ ਨੂੰ ਮਨਜ਼ੂਰ ਅਸੀਂ ਪਿਛਲੇ ਸਾਲ ਸਰ ਮਨਮੋਹਨ ਸਿੰਘ ਜਿਹੜਾ ਇਹ ਹਾਈ ਕੋਰਟ ਤੋਂ ਆਰਡਰ ਲੈ ਕੇ ਫਿਰ ਗੰਨਾ ਵੱਢਿਆ ਗਿਆ।
ਤੁਸੀਂ ਅੱਛਾ,
ਉਹੀ ਉਸੇ ਪੈਲੀ ਦੇ ਵਿੱਚ ਇਸ ਵਾਰ ਗੰਨਾ।
ਫਿਰ ਉਹੀ ਪੰਗਾ ਦੁਬਾਰਾ।
ਹਾਂ, ਫਿਰ ਉਹੀ।
ਇਹ ਜਿਹੜੀ ਮਾਲਕੀ ਆ, ਰਜਿਸਟਰੀ ਵਾਲੀ ਆ ਤੁਹਾਡੀ?
ਹਾਂਜੀ।
ਸਾਡੀ ਮਾਲਕੀ ਹੈ ਜੀ, ਹੁਸ਼ਿਆਰਪੁਰ ਦੀ ਮਾਲਕੀ, ਰਜਿਸਟਰੀ ਵਾਲੀ ਪੈਲੀ ਹੈ ਜੀ।
ਉਹ ਕਿਸ
ਪਿਛਲੀ ਵਾਰੀ ਡੀਐਸਪੀ ਟਾਂਡੇ ਨੇ ਹਾਈ ਕੋਰਟ ਤੋਂ ਹੁਕਮਾਂ ਨਾਲ ਨਿਸ਼ਾਨਦੇਹੀ ਹੋਈ ਪੈਲੀ ਦੀ, ਨਿਸ਼ਾਨਦੇਹੀ ਦੇ ਵਿੱਚ ਲਿਖ ਦਿੱਤਾ ਉਹਨਾਂ ਨੇ ਮਾਲਕ ਨੂੰ ਇਹ ਜਿਹੜਾ ਹਰਬੰਸ ਸਿੰਘ ਆ, ਇਹ ਮਾਲਕ ਹੀ ਨਹੀਂਗਾ।
ਇਹ ਮਾਲਕ ਨਹੀਂ ਹੈਗਾ ਵੀ ਇਸ ਜਗ੍ਹਾ ਦੇ ਉੱਤੇ ਹਰਬੰਸ ਸਿੰਘ ਜਿਹੜਾ ਉਹ ਮਾਲਕ ਨਹੀਂ ਹੈਗਾ।
ਨਹੀਂ, ਉਹ ਮਾਲਕੀ ਕਿਸ
ਵਿੱਚ ਇਹ ਨਹੀਂ ਪਤਾ ਕਦੋਂ ਜਿੱਤੂਗੇ।
ਇਹ ਨਹੀਂ ਪਤਾ ਜੀ। ਇਹ ਤਾਂ ਅਸੀਂ ਕਹਿੰਦੇ ਵੀ ਜੇ ਉਹ ਮਾਲਕੀ ਹੱਕ ਰੱਖਦੇ ਆ ਤਾਂ ਕੋਰਟ 'ਚ ਜਾਣ।
ਹਾਂਜੀ,
ਕੋਈ ਆਪਣਾ ਕਾਗਜ਼ ਪੱਤਰ ਦੇਣ ਨਾ, ਕੋਈ ਨਿਸ਼ਾਨ ਕੁਝ ਤਾਂ ਕੁਝ।
ਹਾਂਜੀ, ਹਾਂਜੀ।
ਸਾਡੀ ਜ਼ਮੀਨ ਦਾ
ਦੇਖੋ ਜੀ, ਪ੍ਰਸ਼ਾਸਨ ਆ ਤੇ ਸਾਡੇ ਕੋਲ ਇਹ ਮਨਮੋਹਨ ਸਿੰਘ ਕੋਲ ਪਰਮਾਨੈਂਟ ਹੈਗਾ ਵਾ ਸਟੇ ਆ।
ਪਰਮਾਨੈਂਟ ਸਟੇ ਹੈ ਜੀ ਕੋਰਟ ਦਾ ਸਾਡੇ ਕੋਲ।
ਪ੍ਰਸ਼ਾਸਨ ਇੰਨੇ ਕੁ ਦਬਾਅ ਥੱਲੇ ਆ ਵੀ ਉਹ ਕਾਗਜ਼ ਹੀ ਨਹੀਂ ਵੇਖ ਰਿਹਾ।
ਇਹ ਫੋਟੋ ਦਾ ਸਾਈਡ ਪਾਸੇ।